ਹਾਏ ਰੱਬਾ ਮੇਰੇ, ਇਹ ਕੀ ਹੋ ਗਿਆ?
ਉਹ ਚੰਗੇ ਕਰਮ ਕਮਾ ਲੈ ਬੰਦਿਆ, ਨਾ ਕਰ ਹੇਰਾ।
ਲੈ ਬੁਲਬੁਲ ਉਠਾਉਣੇ ਆ, ਇੰਨੀ ਜਗ੍ਹਾ ਪਈ, ਉਧਰ ਡਾਲਾ ਤਾਂ।
ਕੀ
ਬੱਚੇ ਵੱਜਣਗੇ ਮੇਰੇ ਬੁਲਬੁਲੇ। ਵਿੱਚ ਵੱਜ।
ਡੈਡੀ ਹੁਣ ਤੁਹਾਨੂੰ ਪਿਲਾਉਗੇ, ਚੀਜੀ ਖਿਲਾਉਗੇ। ਡੈਡੀ, ਠੰਡਾ ਪੀਣਾ ਅਸੀਂ ਤਾਂ। ਹੁਣ ਮੌਸਮ ਠੰਡਾ ਹੋਇਆ ਨਾ। ਤੇ ਹਲਕਾ ਹਲਕਾ ਮੇਕਅਪ ਕਰ ਲਿਆ, ਚੂੜੀਆਂ ਵੀ ਪਾ ਲਈਆਂ, ਕਿਉਂਕਿ ਅੱਜ ਤੀਆਂ ਦਾ ਫੰਕਸ਼ਨ। ਕਿੱਦਾਂ ਫਿਰ?
ਮਜ਼ੇ।
ਅਸੀਂ ਦੱਸਾਂਗੇ ਇਹਨਾਂ ਸਾਰਿਆਂ ਨੂੰ ਕੀ ਕਰ।
ਸਾਡਾ ਇੱਕ ਕਾਂਡ ਕਰੇ ਤਾਂ ਤੱਕ।
ਇਸ ਕਰਕੇ ਅਸੀਂ ਦੱਸਿਆ ਨਹੀਂ, ਮਾਹੌਲ ਜ਼ਿਆਦਾ ਹੀ ਬੰਬ ਬਲਾਸਟ ਹੋਣ ਵਾਲਾ ਕੰਮ ਹੋਇਆ ਪਿਆ ਸੀ ਇੱਥੇ, ਇਸ ਕਰਕੇ ਅਸੀਂ ਚੁੱਪ ਆ।
ਘੱਟ ਵਰਤਦੇ ਨਾ, ਜਦੋਂ ਆਪਾਂ ਛੋਟੇ ਹੁੰਦੇ ਸੀ ਬਹੁਤ ਵਰਤਦੇ ਸੀ, ਹੁਣ ਨਹੀਂ ਇੰਨੀਆਂ ਵਰਤਦੇ।
ਅੱਜ ਸਫਾਈ ਅਭਿਆਨ ਹੋ ਗਿਆ ਸ਼ੁਰੂ ਤੇ ਸ਼ਾਮ ਨੂੰ ਜਾਣਾ ਸੀ ਤੀਆਂ ਦੇ ਫੰਕਸ਼ਨ ਤੇ, ਹੈ ਨਾ ਮੰਮੀ?
ਹੋਰ।
ਹਜੇ ਮੈਂ ਤੇ ਛੋਟੀ ਨੇ ਥਰੈਡਿੰਗ ਕਰਾ ਕੇ ਲੈ ਕੇ ਆਉਣੀ, ਟਾਈਮ ਹੀ ਨਹੀਂ ਲੱਗਾ। ਹੁਣ ਜਾਵਾਂਗੇ ਅਸੀਂ, ਅੱਧੇ ਘੰਟੇ ਦਾ ਕੰਮ ਹੈ ਸਾਡਾ।
ਜਾਣਾ।
ਹੋਰ ਕੱਲ ਦਾ ਟਾਈਮ ਨਹੀਂ ਲੱਗਾ, ਹੁਣ ਜਾਵਾਂਗੇ। ਪਰਾਂਦਾ ਵੀ ਨਹੀਂ ਹੈਗਾ ਉੱਥੋਂ ਲਾਉਣ ਨੂੰ, ਪਰਾਂਦਾ ਵੀ ਲਿਆ ਕੇ ਦੇਣਾ।
ਲੈ ਆਇਓ।
ਤੇ ਹੁਣ ਚਾਹ ਬਣਾ ਕੇ ਦੇ ਦਾ ਬਸ ਇਹਨਾਂ ਨੂੰ, ਫੇਰ ਚੱਲਦੀ ਹਾਂ।
ਟਾਈਮ ਨਾਲ ਲੰਘ ਜੇ ਫਿਰ।
ਤੇ ਹੁਣ ਇੱਧਰ ਮੰਮੀ ਚੁੱਲ੍ਹੇ ਨੂੰ ਲਾ ਰਹੇ ਆ ਮਿੱਟੀ।
ਬਾਹਲਾ ਉੱਚਾ
ਹੁਣ ਸਹੀ ਆ, ਪਹਿਲਾਂ ਉੱਚਾ ਸੀ, ਨੀਵਾਂ ਕੀਤਾ।
ਹੂੰ, ਠੀਕ ਆ। ਮੇਲੇ ਨੂੰ ਸਮਾਰ ਦਿੰਦੇ ਆ।
ਹਾਂ, ਮੇਲੇ ਨੂੰ ਚੁੱਲ੍ਹਾ ਸਵਾਰ ਦਿੰਦੇ।
ਹੁਣ ਸਫਾਈਆਂ ਚੱਲ ਪੈਣਗੀਆਂ ਬਸ ਰੱਖੜੀਆਂ ਤੋਂ ਬਾਅਦ।
ਕੱਲ ਦੀ ਰੱਖੜੀ ਆ।
9 ਦਿਨ ਮੇਲੇ 'ਚ ਰਹਿ ਜਾਣਗੇ ਕੱਲ ਨੂੰ।
ਯਾਦ ਰੱਖੀ।
ਕੀ?
ਡੱਬੇ ਲੈ ਕੇ ਆਊਗੀ।
ਕਾਹਦੇ?
ਰੱਖੜੀ ਵਾਸਤੇ।
ਅੱਛਾ, ਤੇਰੀ ਮਾਂ ਉਹਦੇ ਅਰਮਾਨ ਦੇ ਰੱਖੜੀ ਬੰਨ੍ਹ ਕੇ ਆਉਣੀ ਆ। ਸਹੀ ਆ ਹੁਣ?
ਹੂੰ, ਸਹੀ ਆ, ਹੁਣ ਤਾਂ ਬਰਾਬਰ ਹੋ ਗਿਆ।
ਚਿੱਟਾ
ਮੈਨੂੰ ਲੱਗਦਾ ਹੁਣ ਪਹਿਲਾਂ ਨਾਲੋਂ ਖੁੱਲਾ ਹੋ ਗਿਆ ਕਿ ਨੀਵਾਂ ਹੋ ਗਿਆ?
ਨੀਵਾਂ ਵੀ ਕਰਤਾ, ਖੁੱਲਾ ਵੀ ਕਰਤਾ।
ਹਾਂ, ਖੁੱਲਾ ਸਹੀ ਆ। ਪਤੀਲਾ ਰੱਖ ਕੇ ਦੇਖ ਲੈਣਾ ਸੀ।
ਦੇਖ ਕੇ ਧਰ, ਤਵਾ ਧਰ ਕੇ ਦੇਖ ਬਸ, ਫਿਰ ਤਾਂ ਉਹ ਵੀ ਠੀਕ ਹੈ।
ਪਤੀਲਾ ਕਿੱਥੇ ਪਿਆ? ਮੈਨੂੰ ਤਾਂ ਲੱਗਦਾ ਅੰਦਰ ਹੀ ਪਿਆ।
ਉਹਦੀ ਧਰ ਸਟੀਲ ਦੀ ਪਤੀਲੀ ਧਰੀ, ਫੇਰ ਮੈਂ ਮਾੜੀ ਜਿਹੀ ਆਲੇ ਦੁਆਲੇ ਮਿੱਟੀ ਲਾ ਦਾਂ। ਭਿੱਜ ਜਾਣ।
ਸਟੀਲ ਵਾਲੀ?
ਹਾਂ।
ਜੇ ਦੁੱਧ ਉਬਾਲਦੇ ਨੇ ਉਹ ਵਾਲੀ?
ਹਾਂ।
ਲੋ ਜੀ, ਚੁੱਲ੍ਹਾ ਆਪਣਾ ਰੈਡੀ, ਚੈੱਕ ਕਰ ਲਈਏ ਕਿਤੇ ਜ਼ਿਆਦਾ ਹੀ ਨਾ ਖੁੱਲਾ ਹੋ ਜੇ, ਬਾਅਦ ਵਿੱਚ ਸਮਾਨ ਵੀ ਨਾ ਰੱਖਿਆ।
ਹੋਰ ਹੁਣ ਮੈਂ ਮਿੱਟੀ ਲਾ ਦੂੰ ਮਾੜੀ ਮੋਟੀ।
ਹਾਂ, ਪਹਿਲਾਂ ਚੈੱਕ ਕਰ ਲਓ। ਤਾਂ ਫਤਿਹ ਆ, ਨਾਲੇ ਸੇਕ ਲੱਗ ਜਾ ਕਰੂ ਵਾਧੂ।
ਹੋਰ ਛੋਟੇ ਚੁੱਲ੍ਹੇ ਤੇ ਸੇਕ ਵੱਧ ਲੱਗਦਾ।
ਹਾਂ, ਛੋਟੇ ਚੁੱਲ੍ਹੇ ਤੇ ਸੇਕ ਲੱਗ ਜਾਂਦਾ, ਸੇਕ ਲੱਗ ਜਾ ਕਰੂ ਸੌਖਾ।
ਬਸ ਸਹੀ ਆ, ਬਸ ਫਿਰ ਗਈ ਪੀਲੀ ਮਿੱਟੀ ਕਪਰੋਲਾ ਉਹ ਸੋਹਣਾ ਹੋ ਜਾਊਗਾ।
ਹਾਂ, ਉਹਨਾਂ ਸਹੀ ਹੋਣਾ। ਤੇ ਉਹਨਾਂ ਟਾਈਮ ਦੇ ਵਿੱਚ ਮੈਂ ਬਣਾਉਣਾ ਚਾਹ, ਚਾਹ ਪੀ ਕੇ ਫਿਰ ਮਿਲਦੇ। Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਹੈ ਸਾਡੇ ਪਿੰਡ ਤੀਆਂ ਦਾ ਫੰਕਸ਼ਨ, ਜਾਵਾਂਗੇ ਅਸੀਂ ਈਵਨਿੰਗ 'ਚ। ਤੇ ਹੁਣ ਚੱਲੇ ਆ ਅਸੀਂ ਧੂਰੀ ਸਮਾਨ ਲੈਣ ਵਾਸਤੇ। ਛੋਟੀ ਦੋਨੇ ਜਣੇ ਆਏ ਸੀ ਧੂਰੀ, ਕਿਉਂਕਿ ਮੈਂ ਕਰਾਉਣੀ ਸੀ ਥਰੈਡਿੰਗ, ਥਰੈਡਿੰਗ ਕਰਾ ਲਈ ਆ। ਹੇਅਰ ਸਟਾਈਲ ਸਾਨੂੰ ਕਰਨਾ ਨਹੀਂ ਆਉਂਦਾ, ਦੀਦੀ ਹੁਣਾਂ ਤੋਂ ਹੀ ਮਿੰਡੀਆਂ ਕਰਾ ਲਈਆਂ। ਅਸੀਂ ਜਾਣਾ ਮਠਿਆਈ ਲੈਣ, ਕਿਉਂਕਿ ਇਹਨੇ ਸਵੇਰੇ ਬੰਨਣੀ ਆ ਰੱਖੜੀ। ਤੇ ਹੁਣ ਅਸੀਂ ਚੱਲੇ ਆ ਮਠਿਆਈ ਵਾਲੀ ਸ਼ੌਪ ਤੇ, ਤੁਹਾਨੂੰ ਉੱਥੇ ਜਾ ਕੇ ਮਿਲਾਂਗੇ। ਇੱਕ ਤਾਂ ਗਰਮੀ ਬਹੁਤ ਹੈ। ਚਲੀਏ, ਕੀ ਕਹਿ ਰਹੀ ਹੈ ਗਰਮੀ?
ਬਹੁਤ।
ਤੇ ਸਪੈਸ਼ਲ ਆਪਣੀ ਫੇਵਰੇਟ ਮਠਿਆਈ ਲੈ ਲਈ ਆ। ਤੇ ਮੰਮੀ ਸਾਡੀ ਵੇਟ ਕਰਦੀ ਹੋਣੀ ਆ।
ਮੰਮੀ ਸਾਡੇ ਤੇ ਗਾਲਾਂ ਕੱਢੂ ਪਹਿਲਾਂ ਤਾਂ ਡੱਬਿਆਂ ਨੂੰ ਦੇਖ ਕੇ। ਪਤਾ ਕਿਉਂ? ਕਿਉਂਕਿ ਸਾਡੇ ਫਰਿੱਜ 'ਚ ਆਲਰੇਡੀ ਦੋ ਡੱਬੇ ਪਏ ਨੇ।
ਟਾਈਮ ਬਹੁਤ ਹੋ ਗਿਆ।
ਹੈ ਸੁਣਿਓ, ਮੰਮੀ ਗਾਲਾਂ ਕੱਢੂਗੀ, ਕਿਉਂ ਲੈ ਕੇ ਆਏ ਤੁਸੀਂ?
ਕਿਉਂ? ਪੈਕ ਹੋ ਗਏ ਆ ਸਾਰੇ ਜਣੇ। ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਘਰ ਜਾ ਕੇ ਹੁਣ ਅਸੀਂ ਹੋਣਾ ਰੈਡੀ, ਕਿਉਂਕਿ ਜਾਣਾ ਤੀਆਂ ਦੇ ਫੰਕਸ਼ਨ ਤੇ।
ਤੇ ਗਾਲਾਂ ਪੈਣ ਵਾਲੀ ਇੱਕ ਸਾਡੇ ਗਾਲਾਂ ਪੈਣ ਵਾਲਾ ਇੱਕ ਕੰਮ ਨਹੀਂ ਨਾ ਹੈਗਾ, ਸਾਡੇ ਤਾਂ ਸਾਰੇ ਕੰਮ ਗਾਲਾਂ ਪੈਣ ਵਾਲੀ।
ਮਿਲਦੇ ਆ ਥੋੜੀ ਦੇਰ ਤੱਕ। ਛੋਟੀ ਕਰੀ ਹੈ ਪ੍ਰੈਸ, ਇਹਨੇ ਵੀ ਮਿੰਡੀਆਂ ਕਰਾ ਲਈਆਂ। ਬਸ ਹੁਣ ਆਪਾਂ ਕੱਪੜੇ ਪਾ ਕੇ ਫਟਾਫਟ ਰੈਡੀ ਹੋਣਾ। ਮੈਂ ਤਾਂ ਰੈਡੀ ਹੋ ਗਈ, ਹਲਕਾ ਹਲਕਾ ਮੇਕਅਪ ਕਰ ਲਿਆ। ਕੰਨਾਂ 'ਚ ਪਾਉਣੇ ਪਰਾਂਦੇ ਲਾਉਣੇ ਆ।
ਪੁੱਛ ਲਈ ਨੇ ਮੇਰੀ।
ਮੰਮੀ ਨੇ ਇਹ ਪਾਉਣਾ ਹੋਰ
ਅੱਛਾ, ਪਰਾਂਦੇ ਲਾਉਣੇ ਨੇ। ਅਸੀਂ ਕਹਾ ਸਕਦਾ ਕਿ ਤੁਸੀਂ ਹੁਣ ਲਵਾ ਕੇ ਆਉਂਦੀਆਂ ਪਰਾਂਦੇ।
ਅਸੀਂ ਕਿ ਘਰ ਜਾ ਕੇ ਲਾ ਲਾਂਗੇ। ਮੇਰਾ ਤਾਂ ਸਿਰ ਧੋਣ ਵਾਲਾ ਸੀ, ਫਿਰ ਵੀ ਉਹਨਾਂ ਨੇ ਸਿਰ ਵਾਹਤਾ, ਕਹਿੰਦੇ ਕੋਈ ਨਹੀਂ ਬਹਾ ਲਾ। ਮੈਨੂੰ ਸੀ ਕਿ ਧੋਊਂਗੀ ਮੈਂ। ਚਲੋ ਹੁਣ ਇੱਧਰ ਮੰਮੀ ਵੀ ਹੋ ਗਈ ਹੈ ਤਿਆਰ। ਇਹੀ ਸੂਟ ਪਾਉਣਾ,
ਇਹੀ ਪਾਉਂਗੀ, ਸੋਹਣਾ ਲੱਗਦਾ ਨਾ।
ਸੁਰਖੀ ਬਿੰਦੀ ਲਾ ਲਾਂਗੇ ਮੰਮੀ ਦੇ ਹੋਰ ਕੀ।
ਬਸ ਸਰਫੀ ਦਾ।
ਫੇਰ ਕੀ ਹੋ ਗਿਆ, ਇੱਥੇ ਕਿਹੜਾ ਰੋਜ਼ ਹੀ ਲਾਉਣੀ ਹੈ।
ਮੰਮੀ ਦੀ ਨੈਚੁਰਲ ਬਿਊਟੀ ਹੈ ਜੀ।
ਨਹੀਂ, ਲਿਪਸਟਿਕ ਤਾਂ ਲਾਈ ਲਊਗੀ ਮੰਮੀ ਹੁਣ।
ਹਾਂ, ਡੈਡੀ ਤਾਂ ਮੇਰਾ ਕਲਪ ਕਰਾਈ ਫਿਰਦਾ, ਮੰਮੀ ਮੇਰੀ ਲਿਪਸਟਿਕ ਵੀ ਨਹੀਂ ਲਾ ਸਕਦੀ।
ਤੇ ਹੁਣ ਅਸੀਂ ਫਟਾਫਟ ਹੋ ਜਾਈਏ ਰੈਡੀ। ਤੇ ਮੈਂ ਤਾਂ ਆਲਮੋਸਟ ਹੋ ਗਈ ਹਾਂ, ਬਸ ਕਾਂਟੇ ਪਾਉਣੇ ਕੰਨਾਂ 'ਚ ਤੇ ਨਾਲ ਪਰਾਂਦਾ ਗੁੰਦ ਲਈਏ। ਫਿਰ ਤੁਹਾਨੂੰ ਮਿਲਦੇ ਆ। ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। 2 ਮਿੰਟ ਤੱਕ ਤੁਹਾਨੂੰ ਫਾਈਨਲ ਲੁੱਕ ਦਿਖਾਉਣੇ। ਕਿੰਨੇ ਦਿਨਾਂ ਦੀ ਵੇਟ ਕਰ ਰਹੇ ਸੀ, ਹੱਥਾਂ ਤੇ ਮਹਿੰਦੀ ਲਾਉਣੀ, ਹੱਥਾਂ ਤੇ ਮਹਿੰਦੀ ਲਾਉਣੀ। ਤੇ ਕੱਲ ਅਸੀਂ ਇੰਨਾ ਜ਼ਿਆਦਾ ਬਿਜੀ ਸੀ, ਸਾਨੂੰ ਕੱਪੜਿਆਂ ਦਾ ਕੰਮ ਇੰਨਾ ਜ਼ਿਆਦਾ ਸੀ ਨਾ, ਉਹਦੇ ਕਰਕੇ ਸਾਡਾ ਅੱਗੇ ਘਰ ਟਾਈਮ ਨਹੀਂ ਲੱਗਾ।
ਹਾਂਜੀ।
ਆਈਆਂ ਵੀ ਲੇਟ, ਫਿਰ ਟਾਈਮ ਵੀ ਬਹੁਤ ਹੈ,
ਫਿਰ ਤਾਂ ਡਿੱਗ ਕੇ ਉਹੀ ਕੱਲ ਤਾਂ ਬਾਹਲਾ ਥੱਕ ਗਈ, ਗਰਮੀ ਬਾਹਲੀ ਸੀ, ਇੰਨੀ ਗਰਮੀ ਸੀਗੀ।
ਬਾਹਲਾ ਥੱਕ ਗਏ। ਫਿਰ ਮਹਿੰਦੀ ਲਾ ਲਾਂਗੇ ਆਪਾਂ, ਮੇਲੇ ਤੇ ਲਾ ਲਾਂਗੇ।
ਹਾਂ, ਮੇਰੇ ਤੇ।
ਹੁਣ ਅਸੀਂ ਮੇਲੇ ਤੇ ਮਹਿੰਦੀ ਲਾ ਲਾਂਗੇ। ਇਹ ਵਾਲਾ ਤਾਂ ਪ੍ਰੋਗਰਾਮ ਹੋ ਗਿਆ ਕੈਂਸਲ ਤੀਆਂ ਵਾਲਾ। ਚਲੋ ਹੁਣ ਫਟਾਫਟ ਰੈਡੀ ਹੋ ਕੇ ਮਿਲਦੇ ਆ ਸਾਰੇ ਜਣੇ ਬਲੌਗ।
ਹੋਰ ਤਾਂ ਕੋਈ ਵਾਲਾ ਗਏ ਕੰਮ ਹੀ ਹੁਣ ਇੰਨਾ ਹੁੰਦਾ ਪਿਆ।
ਹੋਰ ਤੱਕ ਬਹੁਤ ਗਏ। ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰੋ। ਮਿਲਦੇ ਆ ਫਿਰ ਥੋੜੀ ਦੇਰ ਤੱਕ। ਫਾਈਨਲੀ ਹੁਣ ਅਸੀਂ ਹੋ ਗਏ ਆ ਤਿਆਰ, ਪਰਾਂਦੇ ਲਾ ਲਏ ਆ ਤੇ ਹਲਕਾ ਹਲਕਾ ਮੇਕਅਪ ਕਰ ਲਿਆ, ਚੂੜੀਆਂ ਵੀ ਪਾ ਲਈਆਂ, ਕਿਉਂਕਿ ਅੱਜ ਤੀਆਂ ਦਾ ਫੰਕਸ਼ਨ ਆ। ਕਿੱਦਾਂ ਫਿਰ?
ਮਜ਼ੇ ਮਜ਼ੇ ਬੱਲੋ ਪੈਣੀ ਅੱਜ।
ਕੀ ਪਾਣੀ?
ਬੱਲੋ ਪੈਣੀ ਆ, ਬੱਲੋ। ਧੀਆਂ ਵਿਛੜ ਜਾਣਗੀਆਂ, ਜਿਹੜੀਆਂ ਕੁੜੀਆਂ ਸਹੁਰੇ ਘਰ ਤੋਂ ਪੇਕੇ ਆਈਆਂ ਹੋਈਆਂ ਨੇ, ਉਹ ਅੱਜ ਆਪਾਂ ਦੇ ਘਰੇ ਕੱਲ ਨੂੰ ਚੱਲ ਜਾਣਗੀਆਂ, ਮਤਲਬ ਕਿ ਹਨਾ ਮੰਮੀ?
ਬੱਲੋ। ਚਲਿਏ ਮੰਮੀ, ਸਕੂਟਰੀ ਤੇ ਚੱਲ ਜਾਂਦੇ ਮੈਂ ਤਾਂ ਕਹਿੰਦੀ।
ਸਕੂਟਰੀ ਦੀ ਚੱਲਾਂਗੇ। You know baby.
ਸਕੂਟਰੀ ਤੇ ਚੱਲਦੇ ਆ, ਤੁਰ ਕੇ ਜਾਣਾ ਔਖਾ।
ਮੈਂ ਤੇ ਮੇਰੀ ਮੰਮੀ ਸੇਮ ਸੇਮ।
ਮੇਰੇ ਸੂਟ ਨਾਲ ਦੀ ਸਲਵਾਰ ਨਹੀਂ ਸੀ।
ਨਹੀਂ ਤਾਂ ਆਹੀ ਪਾਉਣਾ।
ਹਾਂ, ਸੋਹਣਾ ਫਿੱਕਾ ਜਿਹਾ ਵੀ। ਗਰਮੀ ਜੋਰਾਂ ਸ਼ੋਰਾਂ ਤੇ ਹੈ। ਚਲਿਏ ਫੇਰ ਮੰਮੀ।
ਚਲੋ।
ਮੰਮੀ ਨੇ ਪਤਾ ਕੀਤਾ ਸੀ ਚਾਚੀ ਹੁਣੇ ਗਈਆਂ ਨਹੀਂ ਹੈਗੀਆਂ, ਚਾਚੀ ਹੁਣੀਆਂ ਰੁਕਿਆ ਹੋ ਗਈਆਂ ਹਜੇ। ਮੰਮੀ ਨੇ ਤੈਨੂੰ ਪਤਾ ਘਰ ਮੰਮੀ ਨੇ ਕਿੰਨਾ,
ਉਹ ਤਾਂ ਇਹਨਾਂ ਦੇ ਘਰੇ।
ਹਾਂ, 2 ਵਜੇ ਦੀ ਮੰਮੀ ਨੇ ਕਹਾ ਪਾਇਆ ਸੀਗਾ।
ਤੁਸੀਂ ਹਰੇਕ ਪਾਸੇ ਲੇਟ ਜਾਂਦੀ ਆ। 2 ਵਜੇ ਦੀ ਤਿਆਰ ਕਰਨ ਸਾਨੂੰ ਲੱਗੀ, ਆਪਾਂ ਨਿਕਲੀਆਂ ਨਹੀਂ 4 ਵਜੇ ਤੇ।
ਤੇ ਅਸੀਂ ਕੁਝ ਨਹੀਂ ਕਰਨਾ, ਪਹਿਲਾਂ ਅਸੀਂ ਪਕੌੜਾ ਪਾਰਟੀ ਕਰਨੀ ਆ। ਕਰਤਾ ਕਰਤਾ ਉਹੀ ਕੰਮ। ਤੁਸੀਂ ਉਹੀ ਡਰ ਗਏ। ਉਹ ਤਾਂ ਵਿਚਾਰੇ ਦਾ ਹੱਥ ਮੱਚ ਗਿਆ। ਪਹਿਲਾਂ ਪਲੇਟ
ਲਾਈਨ ਚ ਲੱਗਣ ਵਾਲੇ ਹਿਸਾਬ ਆ।
ਤੇ ਆਪ ਦਾ ਕੈਪਸੂਲ ਖਾ ਕੇ ਆਂਦੇ ਨੇ। ਚਲੋ ਜੀ, ਲੱਗੋ ਲਾਈਨ 'ਚ। ਇਹ ਕੁਲਵਿੰਦਰ ਕਿੱਧਰ ਗਈ? ਇੱਧਰ ਲੱਗਣਾ ਲਾਈਨ 'ਚ। ਦੇਖ ਰਹੀ ਸੀ। ਨਹੀਂ, ਨਿੱਕੀ ਨਹੀਂ ਆਈ? ਨਿੱਕੀ ਆ ਰਹੀ ਸੀ, ਉਹ ਉਹਨਾਂ ਨਾਲ ਆ ਰਹੀ ਆ। ਕਿਹਨਾਂ ਨਾਲ? ਉਹ ਮਾਸੀ ਹੁਣੀਆਂ ਨਾਲ। ਅੱਛਾ, ਚਲੋ ਜਲਦੀ ਕਰੋ। ਪਕੌੜੇ ਪਕੂੜੇ ਖਾ ਲਏ, ਹੁਣ ਅਸੀਂ ਹੁਣ ਚੱਲੇ ਆਗੇ ਹੈ ਫਾਈਨਲ ਪੜਾ ਤੇ ਨੱਚਣ ਟੱਪਣ। ਨਿਆਣੀ ਬਣੀ ਹੋਈ ਦੇਖੀ, ਸ਼ਰਮ ਤਾਂ ਨਹੀਂ ਆਉਂਦੀ ਜਮੀ ਵੀ। ਇਹ ਆਈ ਨਹੀਂ।
ਉਹ ਚੰਗੇ ਕਰਮ ਕਮਾ ਲੈ ਬੰਦਿਆ, ਨਾ ਕਰ ਹੇਰਾ ਫੇਰੀ ਬਾਜਾਂ ਵਾਲੜਿਆ, ਲਾਜ ਰੱਖੀ ਤੂੰ ਮੇਰੀ।
ਨੱਚ ਟੱਪ ਲਿਆ ਬਹੁਤ, ਹੁਣ ਬੋਲੀਆਂ ਤੇ ਕੰਮ ਆ ਗਿਆ। ਮੈਂ ਤਾਂ ਕਹਿੰਦੀ ਪੱਖੀ ਲੈ ਕੇ ਆਈਏ ਜਿਹੜੀ ਘੁੰਮ ਰਹੀ ਆ ਉੱਧਰ।
ਖੋਲੇ ਹੋਣੇ ਵਿੱਚੋਂ ਪੱਖੀ ਫੜ ਕੇ। ਉਹ ਵੀ ਲੱਗਣ ਨੂੰ ਵੀ ਨੀ ਜਗ੍ਹਾ ਮਿਲਣੀ। ਮੈਨੂੰ ਤਾਂ ਐਂ ਲੱਗਦਾ ਭੂਆ ਦੇ ਹੱਥ 'ਚ ਹੀ ਆ।
ਭੂਆ ਦੇ ਹੱਥ 'ਚ ਹੀ ਆ।
ਪਰਾ ਹੋ ਜਾ। ਓਹ ਲੈ, ਕੀ ਕਰਨਾ ਤੈਨੇ? ਪਰਾ ਹੋ ਜਾ, ਪਰੇ ਹੋ ਜਾ, ਇਹਨੇ ਨੱਚਣਾਗਾ। ਚੱਲ ਲੈ, ਬੁਲਬੁਲ ਉਠਾਉਣੇ ਆ। ਇੰਨੀ ਜਗ੍ਹਾ ਪਈ, ਉਧਰ ਡਾਲਾ ਤਾਂ।
ਮੇਰੇ ਬੱਚੇ ਬਚਣਗੇ, ਮੇਰੇ ਬੁਲਬੁਲੇ ਬੱਚੇ ਬੱਚੇ।
ਅੱਛਾ,
ਪਰੇ ਹੋ ਗਿਆ।
ਆਹ ਆਹ ਸਪੇਸ ਕਰੀ ਜਾਂਦੀ ਆ, ਚੰਗੀ ਤਰ੍ਹਾਂ ਫੂਕ ਮਾਰ।
ਮੇਰੇ ਵਰਗੀ ਆ ਵਿਚਾਰੀ। ਤੂੰ ਮਾਰ, ਮੈਂ ਤੇਰੀ ਵੀਡੀਓ ਬਣਾਉਣੀ ਆ।
ਤੂੰ ਮੇਰੀ ਵੀਡੀਓ ਬਣਾਏਂਗੀ? ਲੈ ਫੜ ਫਿਰ, ਐ ਕਰਕੇ ਮੈਂ ਦਿਖ ਰਹੀ ਆ ਚ ਦਿਖ ਰਹੀ ਆ ਮੈਂ ਕੈਮਰੇ 'ਚ ਤਾਂ ਤੇਰੇ ਉਂਗਲ ਕਰ ਰੱਖੀ। ਚਲੋ ਜੀ, ਹੁਣ ਗੁਰਨਾਜ ਵੀਡੀਓ ਬਣਾ।
ਗੁਰਨਾਜ ਬਣਾ ਰਹੀ ਵੀਡੀਓ, ਕਹਿੰਦੀ ਤੁਸੀਂ ਫਲਾਓ।
ਕੀ ਆ ਇਹ ਤਾਂ ਬਕਵਾਸ ਆ ਤਾਂ।
ਯਾਰ ਹੁੰਦੇ ਨਹੀਂ ਹੈਗੇ। ਹਾਂ ਹਾਂ, ਭੂਆ ਨੇ ਸਾਰਾ ਪੈਕਟ ਖਤਮ ਕਰ ਦੇਣਾ ਤੇਰਾ, ਹੁਣ ਖਤਮ ਕਰ ਦੇਣੀ ਸਾਰੀ।
ਹਾਂ, ਹੁਣ ਕੀ ਕਰੇਗੀ ਤੂੰ?
ਹੁਣ ਮੌਸਮ ਠੰਡਾ ਹੋਇਆ ਨਾ। ਪੂਰਾ ਕਰਦੀ ਦਾ ਪੂਰਾ ਕਾਪੀ ਆ, ਕੀ ਕਰ ਰਹੀ ਆ।
ਆ ਵਾਲਾ
ਆਇਆ ਕਰ ਰਹੀ ਸੀ।
ਕਰੀ ਦੁਬਾਰਾ, ਚੱਲ ਕਹਿੰਦੀ
ਆ ਦੇ ਲਾ, ਆਈ ਕਰੂੰ, ਆਈ ਕਰੂੰ ਕਹਿੰਦੀ,
ਉਹਦਾ ਚੱਲ
ਕਰੀ ਦੁਬਾਰਾ, ਕਰੀ ਦੁਬਾਰਾ। ਏ
ਆਈ ਕਰੂੰ ਕਹਿੰਦੀ।
ਕਰ। ਮੇਰੀ ਚੁੰਨੀ ਲੈ ਲਾ। ਇਹ ਇਹਦੀ ਦੇ ਦੇ, ਇਹਦੀ ਛੋਟੀ ਜਿਹੀ ਚੁੰਨੀ ਇਹਦੀ ਹੋਈ ਆ। ਲੈ ਲੈ ਪੁੱਤ, ਆ ਲੈ ਲੈ। ਇਹਦੇ ਲਈ ਤੁਸੀਂ ਚੁੰਨੀ ਲੈ ਕੇ ਆਉਣੀ ਸੀ ਵਿਚਾਰੀ ਦੀ।
ਚੱਲ,
ਚੱਲ ਚੱਲ, ਇਹਦੀ ਫੀਲਿੰਗ ਚੱਲ। ਉਹਦਾ ਲੜਦੀ ਆ।
ਇਹ ਨਹੀਂ ਲੈਣੀ ਕਹਿੰਦੀ, ਲੈ,
ਇਹ ਨਹੀਂ ਲੈਂਦੀ, ਲੜਦੀ ਆ ਉਹ।
ਆ ਲੈ ਲੈ, ਆ ਲੈ, ਆ ਇੱਕ ਪਾਸੇ ਤੂੰ ਲੈ ਲੈ।
ਅੱਧੀ ਦੇ ਕਹਿੰਦੀ ਮੈਨੂੰ। ਚਲੋ
ਚੱਲ ਆ ਜਾ, ਚੱਲ।
ਉਹਦੀਆਂ ਬਾਹਾਂ ਕੱਢ ਦੋ ਬਾਹਰ।
ਮੇਰੇ ਵਰਗੀ, ਮੇਰੇ ਵਰਗੀ ਨਹੀਂ। ਕਰ। ਉਹ ਦੇਖੀ, ਚਾਹੀ ਚੁੰਨੀ।
ਇਹਦਾ ਦੀ ਚੁੰਨੀ ਲੈ ਕੇ ਨੱਚੂਗੀ।
ਹੁਣ ਇਹਦੀ ਚੁੰਨੀ ਦਾ ਚਾਅ ਚੜ ਗਿਆ।
ਇਹ ਪੂਰੀ ਰੀਚ ਕਰਦੀ ਆ ਇਹ, ਤੈਨੂੰ ਪਤਾ। ਅਰੇ ਦੇਖ ਦੇਖ, ਐ ਕਰਦੀ ਆ ਨਾ ਮੇਰੇ ਵਾਂਗੂ। ਚੱਲ ਇੱਧਰ ਨੂੰ ਆ ਜਾ। ਲੈ ਲਿਓ ਚੁੰਨੀ। ਗੁਰਨਾਜ ਬੋਲੀ ਪਾ। ਹਰੇ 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 ਸੱਪ ਫੂਕਾ ਮਾਰ ਤੂੰ ਭੱਜੋ ਐ ਕਹਿੰਦੀ ਹੁੰਦੀ ਆ ਭੂ।
ਘੱਟ ਵਰਤਦੇ ਨਾ, ਜਦੋਂ ਆਪਾਂ ਛੋਟੇ ਹੁੰਦੇ ਸੀ ਬਹੁਤ ਵਰਤਦੇ ਸੀ, ਉਦੋਂ ਹੁਣ ਨੀਵੀਆਂ ਵਰਤਦੇ।
ਹਾਂ,
ਲੋ ਜੀ, ਡੈਡੀ ਵੀ ਆ ਗਏ ਆ। ਡੈਡੀ ਕਹਿੰਦੇ ਮੇਰੀ ਭੈਣ ਦਾ ਵਲੌਗ ਬਣਾਇਆ ਸਾਡੀ ਭੂਆ ਦਾ ਨਾ।
ਸਾਡੀ ਭੂਆ ਨੀ ਮਾੜੀ।
ਡੈਡੀ ਹੁਣ ਸਾਨੂੰ ਪਿਲਾਉਗੇ, ਚੀਜੀ ਖਿਲਾਉਗੇ। ਡੈਡੀ ਠੰਡਾ ਪੀਣਾ ਅਸੀਂ ਤਾਂ।
ਠੰਡਾ ਪੀਓ ਡੈਡੀ।
ਉਧਰ ਕੀ
ਲੈਮਨ।
ਔਰੰਜ ਵਾਲਾ ਨਹੀਂ ਹੈਗਾ?
ਲੈਮਨ ਪੀਣਾ?
ਜਿਹੜਾ ਮਰਜ਼ੀ ਪਿਆ।
ਮੰਮੀ ਕਹਿੰਦੀ ਜਿਹੜਾ ਮਰਜ਼ੀ ਹੈ।
ਮੰਮੀ ਦਾ ਚਿੱਟਾ ਹੀ ਦੇ ਦੋ।
ਔਰੰਜ ਸਹੀ ਆ।
ਦੇਖ ਲਓ, ਨਿੰਬੂ ਵਾਲਾ ਪੀ ਲੈ।
ਇਹ ਚ ਮਸਾਲਾ ਨਹੀਂ ਪਾਉਂਦੇ ਤੁਸੀਂ?
ਉਹ ਪਿਆ ਮਸਾਲਾ, ਉਧਰ ਚੱਕ ਲਓ। ਡੈਡੀ ਕਿਹੜਾ ਪੀਣਾ?
ਪਾ ਦੇ ਭੋਰਾ। ਮੈਂ ਤਾਂ ਪੀਣਾ ਨਹੀਂ।
ਹਾਂ, ਹੋਰ ਕੀ ਪੀਣਾ? ਮੋਟਾ ਸੰਤਰਾ। ਹਾਂ, ਜ਼ਿਆਦਾ ਨੱਚ ਲਿਆ।
ਮੈਂ ਤਾਂ ਗਈ ਨਹੀਂ ਇੱਧਰ।
ਮਸਾਲਾ ਪਾਉਣਾ ਵਿੱਚ?
ਲੈ ਪਾ ਲੈ, ਕੋਈ ਜਵਾਬ ਆ? ਮੇਰਾ ਗਲਾਸ ਨਹੀਂ ਆਇਆ ਹਜੇ। ਮੇਰੇ ਤੇ ਕਰ ਦੋ। Orange, Orange daddy, orange.
orange. ਦੇ ਵਿੱਚ ਫੰਕਸ਼ਨ ਸੀ ਤੀਆਂ ਦਾ, ਤੀਆਂ ਦੇ ਫੰਕਸ਼ਨ ਤੋਂ ਆ ਗਏ ਨੱਚ ਟੱਪ ਕੇ ਪੂਰਾ ਇੰਜੋਏ ਕਰਕੇ, ਤੇ ਹੁਣ ਅਸੀਂ ਚੱਲੇ ਆ ਝੂਟੇ ਲੈਣ। ਛੋਟੀ ਨੂੰ ਇੱਧਰ ਮਿਲੋ, ਚਾਚਾ ਸ਼੍ਰੀ ਨੂੰ।
ਆਪਾਂ ਨੂੰ ਕਿਉਂ ਬੋਲੂਗੀ ਉਹ?
ਚਾਚਾ ਸਤਿ ਸ਼੍ਰੀ ਅਕਾਲ। ਅਸੀਂ ਚੱਲੇ ਆ ਬੁਲਟ ਤੇ ਝੂਟੇ ਲੈਣ। ਇਹਨੂੰ ਚਲਾਉਣਾ ਆਉਂਦਾ, ਹੁਣ ਅਸੀਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਨਾ। ਮੈਂ ਕਿਹਾ ਹੁਣ ਤਿਆਰ ਹੋਏ ਆ।
ਚਲੋ।
ਚਲੋ ਹਮ ਆਪਕੇ ਪਿੱਛੇ ਆ ਰਹੇ हैं। ਡੈਡੀ ਦੇ ਨਜ਼ਾਰੇ।
ਡੈਡੀ ਆ ਜਾ, ਨਹੀਂ ਪਟਾਕਾ ਪੈਂਦਾ ਇਹਦਾ।
ਡੈਡੀ ਕਹਿੰਦੇ ਮੇਰੀ ਵੀਡੀਓ ਬਣਾਓ, ਮੈਂ ਫੇਰ ਆਊਂ।
ਰੇਸ਼ਾ ਦੇ ਦੇ ਕੇ ਪੜਾਕੇ ਪਾਉਣ ਲੱਗ ਰਿਹਾ।
ਡੈਡੀ ਆਏ ਨਹੀਂ ਪਟਾਕਾ ਪੈਂਦਾ।
ਕਿੱਧਰ ਜਾ ਰਿਹਾ ਤੂੰ? ਇੱਥੇ ਖੜਾ ਹੀ ਨਹੀਂ ਹੁੰਦਾ। ਉਹ ਖੜ ਜਾ ਭਾਈ। ਬੜੇ ਮਨ ਨਾ ਮਨ ਡੈਡੀ ਅੱਜ ਹੋ ਗਿਆ ਕੰਮ ਪੂਰਾ।
ਹਾਂ,
ਤਾਂ ਹੀ ਲੱਛਣ ਜੇਗਾ। ਓਏ ਓਏ
ਉਹ ਡੈਡੀ ਆਇਆ, ਛੱਡ ਮਾਰ ਗੋਲੀ ਗੁੱਸੇ ਨੂੰ।
ਵੀਡੀਓ ਬਣਾਉਣੇ ਚ ਬਹੁਤ ਜ਼ਿਆਦਾ ਘਾਹ ਫੂਸ ਆਪਾਂ ਕੇ ਡਿੱਗ ਨਾ ਜਾਈਏ।
ਹੋਰ ਉਹ ਡੈਡੀ ਰੋਕ ਲੈ, ਸ਼ਾਇਦ ਤੇਲ ਖਤਮ ਹੋ ਜੂ। ਡੈਡੀ ਪਰ ਤੱਕ ਰੋੜ ਕੇ ਪੀ ਲੈ। ਹਾਏ ਹਾਏ ਡੈਡੀ, ਨਿਆਣਾ ਹੋ ਰਿਹਾ।
ਹਾਏ ਰੱਬਾ ਮੇਰੇ, ਇਹ ਕੀ ਹੋ ਗਿਆ?
ਉਹ ਕਿਹੜਾ ਰੇਸ਼ਾ?
ਯਾ
ਉਹ ਮੱਚ ਗਈ ਉਹਦੀ ਸਲੈਂਸਰ ਉਹਦੇ ਲਈ।
ਮੈਂ ਰੰਗ ਮੱਚ ਗਈ।
ਹਾਂ, ਅੱਗ ਲੱਗਣ ਵਾਲੀ ਸੀ।
ਘਰੇ ਚੱਲ ਤੂੰ, ਦੇਖੀ ਤੂੰ ਹੁਣ ਤੇਰੀ ਇੱਜ਼ਤ ਹੋ ਤੇਰੀ।
ਰੁਕ ਜਾਓ, ਰੁਕ ਜਾਓ, 2 ਮਿੰਟ ਰੁਕ ਜਾਓ ਡੈਡੀ, ਹਜੇ ਨਾ ਛੇੜੋ ਕੋਈ ਚੀਜ਼।
ਇਹ ਆ ਡੱਬੀ ਲੱਗ ਗਈ, ਇਹ ਆ ਡੱਬੀ ਨਾਲ ਲੱਗ ਗਈ।
ਤੂੰ ਹੀ ਦੋਰਾ ਦੀ ਰੇਸਾਂ ਇਹ ਤਾਂ ਕਦੋਂ ਅੱਜ ਦੀ ਲੱਗੀ ਹੈ ਤੇ ਕਿੰਨੇ ਦਿਨਾਂ ਦੀ ਲੱਗ ਰਹੀ ਇਹਦੇ ਨਾਲ। ਅੱਜ ਤਾਂ ਰੇਸਾਂ ਦੇ ਕੇ ਜ਼ਿਆਦਾ ਗਰਮ ਕਰਤਾ ਇਹ।
ਹੌਲੀ ਕਰ ਹੋਰੀ,
ਉਹ ਇਧਰੋਂ ਹਜੇ ਵੀ ਤੂੰ
ਪਰੇ ਹੋ ਜਾਓ, ਪਰੇ ਹੋ ਜਾਓ, ਤੂੰ ਨਿਕਲ ਰਿਹਾ।
ਉਹ ਪਤਾ ਨਹੀਂ ਮੱਚਦਾ ਏ।
ਸਲੈਂਸਰ ਨਾਲ ਲੱਗ ਗਈ, ਗਰਮ ਦਾ ਕੰਨਾ ਕਰਤਾ ਇਹਨੇ ਰੇਸਾਂ ਦੇ ਦੇ ਕੇ।
ਜਿਹੜੀ ਇਧਰੋਂ ਆ, ਜਿਹੜੀ ਇਧਰੋਂ ਧੂਆ ਨਿਕਲ ਰਿਹਾ, ਉਹ ਇਧਰੋਂ ਨਿਕਲ ਰਿਹਾ ਜਿਹੜਾ।
ਇਹ ਨਹੀਂ ਬਣਿਆ ਤਾਂ ਉਹਦੇ ਕਰਕੇ ਆ।
ਓਏ ਉਧਰ ਕਿੱਥੇ ਆ? ਉਹੀ ਧੂਆਂ।
ਇਹ ਉਹ ਤਾਰਾਂ ਜੁੜ ਗਈਆਂ ਦੋਨੇ, ਤਾਂ ਹੀ ਤਾਂ ਹਾਰਨ ਵੱਜੀ। ਮੈਂ ਕਹਿੰਦਾ ਹਾਰਨ ਵੱਜੀ ਜਾਂਦਾ ਸਾਲਾ, ਮੈਂ ਤਾਂ ਦੱਸਿਆ ਨਹੀਂ ਗਿਆ।
ਆਟੋਮੈਟਿਕ।
ਚੱਲ ਮੈਂ ਬਹਿਣਾ ਜਾ ਕੇ ਇੱਥੇ।
ਚਾ ਬਾਹਰ ਰਹਿਣ ਦੇ, ਤੂੰ ਸਕੂਟੀ ਤੇ ਆ ਜਾ ਭੱਜ।
ਡੈਡੀ ਪਰਾਂ ਹੋ ਜਾ।
ਚਲੋ ਚਲੀਏ।
ਬਣ ਗਈ ਵੀਡੀਓ ਸਾਡੀ ਤਾਂ।
ਬਸ ਤੇਰੀ ਵੀਡੀਓ ਬਣੂ, ਦੇਖੀ ਘਰੇ ਜਾ ਕੇ।
ਨਜ਼ਰ ਬਾਹਲੀ ਭੈੜੀ ਹੁੰਦੀ ਹੈ ਕਿਸੇ ਦੀ, ਕਿਸੇ ਮੰਨੀ ਨਹੀਂ ਹੁੰਦੀ ਕਿਸੇ ਸਿਆਣੇ ਦੀ।
ਉੜਦਾ ਲੈ ਲੈ ਕੇ ਸੇਕ ਮਾਰ ਰਿਹਾ ਬਣੇ ਕਿੱਥੇ ਉਰੇ ਰਹਿਣਾ।
ਜਿਸ ਹਿਸਾਬ ਨਾਲ ਧੂੰਆਂ ਨਿਕਲ ਰਿਹਾ ਸੀ, ਮੈਨੂੰ ਸੀ ਕਿ ਅੱਗ ਲੱਗ ਗਈ, ਇਹਨੂੰ ਦੌੜੋ ਪਰੇ। ਸੱਚੀ ਮੈਨੂੰ ਵੇਂਦਾ
ਬਹੁਤ।
ਕੈਮਰਾ ਦੇਖੀ, ਇਹ ਤਾਂ ਡੱਬੀ ਦੀ ਕਿੱਦਾਂ ਦੀ ਲੱਗ ਰਹੀ ਹੈ, ਮੈਂ ਸੋਚ ਰਿਹਾ ਸੀ ਮੈਂ ਕਿਹਾ ਨਹੀਂ, ਲੱਗੀ ਤਾਂ ਪਹਿਲਾਂ
ਨਹੀਂ ਨਹੀਂ, ਹੁਣੇ ਹੁਣੇ ਚਿਪਕੀ ਸੀ, ਹੁਣੇ ਹੁਣੇ ਹੀ ਲੱਗੀ ਆ, ਪਹਿਲਾਂ ਨਹੀਂ ਲੱਗੀ ਸੀ।
ਚੀਪੀ ਤਾਂ ਪਹਿਲਾਂ ਰੱਖੀ ਇਹਦੇ ਤੇ ਕਦੋਂ ਦੀ ਹੋਈ ਆ।
ਡੈਡੀ ਨੇ ਜ਼ਿਆਦਾ ਹੀ ਧੂੰਆਂ ਕੱਢਤਾ ਇਹਦਾ।
ਦੇਖ।
ਅੱਛਾ, ਹੁਣ ਜ਼ਿਆਦਾ ਹੀ ਡਰ ਗਿਆ। ਅਸੀਂ ਸਕੂਟਰੀ ਤੇ ਜਾਵਾਂਗੇ, ਅਸੀਂ ਨਹੀਂ ਬਹਿੰਦੀਆਂ, ਸਕੂਟਰੀ ਤੇ ਜਾਣਾ ਅਸੀਂ। ਚਾਚਾ ਤਾਰ ਹੈਗੀ ਆ।
ਆਹ ਦੇਖ ਕਰਦਾ ਕੀ ਆ।
ਹੁਣ ਘਰ ਜਾ ਕੇ ਮੰਮੀ ਦਾ ਸਰਵਿਸ ਕਰਾਵਾਂਗੇ, ਹੁਣ ਇਹਨਾਂ ਦੀ ਆਇਓਡੀਨ ਦਵਾਵਾਂਗੇ। ਵੀਡੀਓ ਅਸੀਂ ਬਣਾ ਕੇ ਰੱਖੀ ਆ, ਜਾਓ ਘਰ।
ਕਹਿੰਦਾ ਮੈਂ ਚੱਲਣਾ, ਮੈਂ ਜ਼ਿੰਦਗੀ ਬਹੁਤ ਪਈ ਆ ਮੇਰੀ ਵਾਲੇ।
ਚਲੋ।
ਚਲੋ ਹੁਣ ਅਸੀਂ ਤੁਹਾਨੂੰ ਘਰ ਜਾ ਕੇ ਮਿਲਦੇ ਸੀ। ਮੰਡੀ ਚੋਂ ਆ ਗਏ ਸੀ ਘਰ ਤੇ ਅਸੀਂ ਨੱਚ ਟੱਪ ਰਹੇ ਸੀ ਨਾ, ਨਾਲ ਨਾਲ ਠੰਡਾ ਪਾਣੀ ਪੀ ਜਾ ਰਹੇ ਸੀ, ਉਹਦੇ ਕਰਕੇ ਹੋ ਗਿਆ ਗਲਾ ਖਰਾਬ।
ਬਿੰਦਾ ਜਦੋਂ ਗੋਲੀਆਂ ਚੱਲੀਆਂ ਹੁੰਦੀਆਂ ਨੇ ਉਦੋਂ ਲੱਭਦੀ ਨਹੀਂ ਹੈਗੀ ਉਹ। ਫੜ ਕੇ ਤਾਂ ਗੋਲੀਆਂ ਦੀ ਆ ਉੱਥੇ ਤਾਂ ਪਈ ਤੀ ਉੱਤੇ।
ਤੇ ਅੱਜ ਬਣਾਏ ਆ ਆਲੂ ਮਟਰ ਤੇ ਛੋਟੀ ਬਣਾ ਰਹੀ ਆ ਰੋਟੀ, ਹੁਣ ਗਰਮ ਗਰਮ ਖਾ ਲੂਗੇ ਸਾਰੇ।
ਆ ਉਰੇ ਪਈ ਤੀ ਉੱਥੇ। ਇੱਥੇ ਕਾਹਨੂੰ ਤੀ, ਉਹ ਉੱਥੇ ਤਾਂ ਰੱਖੀ ਤੀ।
ਅੱਜ ਤਾਂ ਪਾਣੀ ਪੀ ਪੀ ਢਿੱਡ ਭਰ।
ਪਾਣੀ ਪੀ ਪੀ ਯਾਰ ਮੇਰਾ ਗਲਾ ਦੇਖ ਕਿੱਧਰ ਹੋ ਗਿਆ, ਫਿਰ ਉਹੀ ਕੰਮ ਹੋ ਗਿਆ।
ਉਹ ਪਈ ਆ।
ਥੋੜਾ ਠੰਡੇ ਪਾਣੀ ਨਾਲ ਹੁੰਦਾ ਨਾ ਗਲਾ।
ਹਾਂ, ਠੰਡੇ ਪਾਣੀ ਨਾਲ ਹੋ ਜਾਂਦਾ ਮੇਰਾ।
ਪੀਤਾ ਹੀ ਇੰਨਾ ਪਾਣੀ, ਪਿਆਸ ਬਾਹਲੀ ਲੱਗਦੀ ਸੀ।
ਤੇ ਮਿਸਟਰ ਗਏ ਸੀ ਨਾ ਧੂਰੀ, ਕੰਮ ਕੰਮ ਕਰਕੇ ਆ ਗਏ ਆ ਤੇ ਹਜੇ ਤੱਕ ਅਸੀਂ ਨਾ ਉਹਨਾਂ ਨੂੰ ਦੱਸਿਆ ਨਹੀਂ ਕਿਹੜਾ ਕਾਂਡ ਹੋਇਆ। ਅਸੀਂ ਦੱਸਦੇ ਨਹੀਂ ਹੈਗੇ, ਕੱਲ੍ਹ ਨੂੰ ਦੱਸਾਂਗੇ।
ਮਾਹੌਲ ਜਿਹਾ ਠੰਡਾ ਹੋ ਜਾਣਾ ਫਿਰ ਤਾਂ।
ਮਾਹੌਲ ਠੰਡਾ ਹੋ ਜਾਊਗਾ, ਫਿਰ ਮਾਮਲਾ ਮੁੱਕ ਜਾਣਾ ਤੇ ਸਾਡੀ ਸਰਵਿਸ ਹੋ ਜਾਣੀ ਹੈ ਸਾਰਿਆਂ ਦੀ। ਇਸ ਕਰਕੇ ਅਸੀਂ ਇਹਨਾਂ ਨੂੰ ਦੱਸਿਆ ਨਹੀਂ, ਬਲੌਗ ਇਹਨਾਂ ਨੇ ਦੇਖਣਾ ਨਹੀਂ।
ਪਹਿਲਾਂ ਦੇਖਾਂਗੇ ਵੀ ਮੂਡ ਕਿਵੇਂ ਦਾ ਹੈਗਾ, ਫਿਰ ਦੱਸਾਂਗੇ ਹੋਰ ਕੀ।
ਹਾਂ, ਰਾਤ ਨੂੰ ਦੱਸਾਂਗੇ ਅਸੀਂ ਰੋਟੀ ਖਾਣ ਵੇਲੇ।
ਬਾਹਰ ਪਿਆ ਅੰਦਰ ਕੌਣ ਲੈ ਗਿਆ?
ਨਾ ਨਾ ਨਾ।
ਹਾਂ, ਤੇ ਅਸੀਂ ਤੀਆਂ ਦੇ ਫੰਕਸ਼ਨ ਤੇ ਗਏ ਸੀ ਤੇ ਅਸੀਂ ਵੀ ਉੱਥੇ ਆਪਣਾ ਆਪਣਾ ਬਲੌਗ ਬਣਾਇਆ ਸੀ।
ਆ ਗੁੱਡਾ ਵੀ ਪਿਆ।
ਜੇ ਕੋਈ ਕਵੇ ਨਾ ਆਪਾਂ ਉਹਦਾ ਬਲੌਗ ਸ਼ੂਟ ਕਰਦੇ ਨੇ, ਅਦਰਵਾਈਜ਼ ਜੇ ਆਪਾਂ ਕਿਤੇ ਹੁੰਦੇ ਆ ਨਹੀਂ, ਅਸੀਂ ਆਪਣਾ ਹੀ ਬਲੌਗ ਸ਼ੂਟ ਕਰਦੇ ਹੁੰਦੇ। ਫਿਰ ਤੁਹਾਨੂੰ ਪਤਾ ਨਾ,
ਪਿੰਡ ਚ ਥੋੜਾ ਹੋ ਜਾਂਦਾ।
ਹਾਂ, ਫਿਰ ਤੁਹਾਨੂੰ ਪਤਾ ਹੀ ਆ ਹਰੇਕ ਏਰੀਏ ਦਾ ਅਲੱਗ-ਅਲੱਗ ਮਾਹੌਲ ਹੁੰਦਾ। ਜੇ ਕੋਈ ਸਾਨੂੰ ਕੋਈ ਆ ਕੇ ਕਹਿ ਦੇ ਸਾਡੀ ਵੀਡੀਓ ਬਣਾ ਦਿਓ, ਉਹਦੀ ਆਪਾਂ ਬਣਾ ਲਈ। ਚਲੋ ਇੱਥੇ ਕਰਦੇ ਹਾਂ ਅਸੀਂ ਇਸ ਬਲੌਗ ਨੂੰ ਐਂਡ। ਜੇ ਕੋਈ ਵਧੀਆ ਲੱਗੇ ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਹੁਣ ਪਤਾ ਨਹੀਂ ਪਰਾਂ ਨੂੰ।
ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ ਟੇਕ ਕੇਅਰ, ਬਾਏ। ਮਿਲਦੇ ਆ ਫਿਰ ਨੈਕਸਟ ਬਲੌਗ 'ਚ। ਮੰਮੀ ਨੂੰ ਆ ਕੇ ਦੱਸਤਾ ਸੀ ਅਸੀਂ ਦੱਸਿਆ। ਚਲੋ ਇਹਨਾਂ ਲਈ ਸਰਪ੍ਰਾਈਜ਼ ਆ, ਨੈਕਸਟ ਬਲੌਗ 'ਚ ਦੱਸਾਂਗੇ। ਹਜੇ ਮਾਹੌਲ ਠੰਡਾ ਜਿਹਾ ਨਹੀਂ ਹੋਇਆ, ਗਰਮ ਚੱਲ ਰਿਹਾ। ਜੋ ਠੰਡਾ ਹੋਊਗਾ ਫੇਰ ਹੀ ਦੱਸਾਂਗੇ ਇਹਨਾਂ ਸਾਰਿਆਂ ਨੂੰ ਕੀ ਕਰ,
ਡੈਡੀ ਸਾਡਾ ਇੱਕ ਕਾਂਡ ਕਰੇ ਤਾਂ ਤਾਂ ਦੱਸੀਏ ਹੁਣ।
ਕਿਉਂਕਿ ਡੈਡੀ ਦੀ ਸਰਵਿਸ ਹੋ ਚੁੱਕੀ ਹੈ ਕਿਸੇ ਹੋਰ ਕੰਮ ਕਰਕੇ, ਇਸ ਕਰਕੇ ਅਸੀਂ ਦੱਸਿਆ ਨਹੀਂ। ਮਾਹੌਲ ਜ਼ਿਆਦਾ ਹੀ ਬੰਬ ਬਲਾਸਟ ਹੋਣ ਵਾਲਾ ਕੰਮ ਹੋਇਆ ਪਿਆ ਸੀ ਇੱਥੇ, ਇਸ ਕਰਕੇ ਅਸੀਂ ਚੁੱਪ ਆ ਹਜੇ, ਬਾਅਦ 'ਚ ਹੀ ਦੱਸਾਂਗੇ।
ਮਾੜੀ ਜਿਹੀ ਫਿਰ ਨਿਗਾਹ ਮਾਰੀ ਜਾ ਕੇ ਗੋਲੀਆਂ ਨੇ ਡੱਬੀ 'ਚ।
ਕੀ ਦੇਖਦੀ ਹਾਂ। ਚਲੋ ਸਾਰਿਆਂ ਨੂੰ ਟੇਕ ਕੇਅਰ, ਬਾਏ।